ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲੋ ਜੀ, ਆਰਟੀਕਲ ਲੈ ਕੇ ਆਇਆ ਬੜਾ ਹੀ ਪਿਆਰਾ, ਪ੍ਰੀਮੀਅਮ ਕੁਆਲਿਟੀ, ਪਿਓਰ ਕਾਟਨ, ਬੜੀ ਸੋਹਣੀ ਆਈਟਮ ਹੈ। ਬੁਟੀਕ ਸਟਾਈਲ ਵੀ ਹੈ, ਫੈਂਸੀ ਵੀ ਹੈ, ਬਿਨਾ ਲਾਈਨਿੰਗ ਤੋਂ ਬਣੇਗਾ। ਅਲਟੀਮੇਟ ਆਰਟੀਕਲ ਹੈ। ਨੈਕ ਤੇ ਐਮਬ੍ਰੋਇਡਰੀ ਆਏਗੀ ਜੀ। ਬੜਾ ਪਿਆਰਾ ਆਰਟੀਕਲ, ਪ੍ਰਿੰਟਿੰਗ ਬਹੁਤ ਸੋਹਣੀ, ਪ੍ਰੀਮੀਅਮ ਕੁਆਲਿਟੀ, ਮੈਚਿੰਗ ਬਾਟਮ ਹੈ ਔਰ ਦੁਪੱਟਾ ਦੇਖੋ ਇਹਦਾ, ਡਿਜੀਟਲ ਪ੍ਰਿੰਟ ਦਾ ਦੁਪੱਟਾ। ਪ੍ਰਾਈਸ ਆਏਗਾ ₹1050, 1050 ਦੀ ਰੇਂਜ ਦੇ ਵਿੱਚ ਆਰਟੀਕਲ। ਦੁਪੱਟਾ ਚੈੱਕ ਕਰੋ ਕਿੰਨਾ ਸੋਹਣਾ, ਫੁੱਲ ਪਿਓਰ ਦਾ ਦੁਪੱਟਾ ਪ੍ਰਿੰਟਡ ਜੀ। ਕੁਆਲਿਟੀ ਬੜੀ ਸੋਹਣੀ ਕੁਆਲਿਟੀ ਆਏਗੀ, ਨੈਕ ਤੇ ਐਮਬ੍ਰੋਇਡਰੀ। ਚਾਰ ਰੰਗ ਇਹਦੇ ਵਿੱਚ, ਇੱਕ ਆਏਗਾ ਬੜਾ ਸੋਹਣਾ ਗ੍ਰੀਨ ਕਲਰ, ਨਵਾਂ ਕਲਰ ਹੈ, ਨਵਾਂ ਗਰਮੀਆਂ ਦਾ ਨਵਾਂ ਕਲਰ ਲਾਂਚ ਕਰ ਰਹੇ ਹਾਂ ਜੀ, ਨਵਾਂ ਰਾਮਾ ਗ੍ਰੀਨ ਕਲਰ। ਇੱਕ ਆਏਗਾ ਇਸ ਨੇਵੀ ਬਲੂ, ਬੜਾ ਪਿਆਰਾ ਕਲਰ ਹੈ। ਇੱਕ ਇਸ 'ਚ ਆਏਗਾ ਬਲੈਕ। ਚਾਰ ਰੰਗ ਇਹਦੇ ਵਿੱਚ, ਚਾਰੇ ਰੰਗ ਸੋਹਣੇ। ਇੱਕ ਡਿਜ਼ਾਈਨ ਆਹ ਵਾਲਾ, ਬੜੀ ਸੋਹਣੀ ਆਈਟਮ ਹੈ, ਬੜੀ ਸੋਹਣੀ। ਚੈੱਕ ਕਰੋ, ਪੀਸ ਪਾਓਗੇ ਦੁੱਗਣਾ ਰੋਅਬ ਪਏਗਾ। ਰੇਟ ਦੇ ਅਕੋਰਡਿੰਗ ਚੀਜ਼ ਬਹੁਤ ਪਿਆਰੀ ਹੈ, ਕੁਆਲਿਟੀ ਬਹੁਤ ਸੋਹਣੀ ਹੈ, ਪ੍ਰੀਮੀਅਮ ਕੁਆਲਿਟੀ। ਦੁਪੱਟਾ ਕੀ ਬਾਤ ਹੈ, ਅਲਟੀਮੇਟ ਦੁਪੱਟਾ, ਬਿਊਟੀਫੁਲ ਦੁਪੱਟਾ। ਐਦਾਂ ਦੇ ਪ੍ਰਿੰਟ ਦੁਪੱਟੇ ਵਾਲੇ ਸੂਟ ਕਿੱਥੇ ਮਿਲਦੇ ਆ 1050 ਦੀ ਰੇਂਜ ਦੇ ਵਿੱਚ? ਚੈੱਕ ਕਰੋ, ਕਲਰ ਚੈੱਕ ਕਰੋ, ਕਿੰਨਾ ਸੋਹਣਾ ਕਲਰ ਹੈ। ਲੋ ਜੀ, ਬਲੂ ਕਲਰ, ਅਲਟੀਮੇਟ ਕਲਰ, ਨਵੇਂ ਨਵੇਂ ਰੰਗ। ਲੋ ਜੀ, ਰਾਮਾ ਗ੍ਰੀਨ, ਕੀ ਬਾਤ ਹੈ, ਪਾਕਿਸਤਾਨੀ ਕਲਰ ਡਿਫਰੈਂਟ। ਸੋ ਚਾਰ ਰੰਗ ਇਹਦੇ ਵਿੱਚ, ਚਾਰ ਰੰਗ ਨੀਚੇ ਵਾਲੇ ਚ, ਦੋ ਡਿਜ਼ਾਈਨ, ਰੇਟ ₹1050। ਵੀਡੀਓ ਨੂੰ ਕਰ ਦਿਓ share. Thank you so much ਜੀ।